ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਕੀ ਹਾਲ ਚਾਲ ਹੈ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਸੂਟ ਜੋ ਆਪਾਂ ਰੈਡੀ ਕੀਤੇ ਨੇ, ਅੱਜ ਦਿਖਾਉਣ ਜਾ ਰਹੇ ਨੇ। ਇਹ ਦੇਖੋ, ਕ੍ਰੋਸ ਸਟਿਚ ਦਾ ਸੂਟ ਕਸਟਮਰ ਦੀ ਡਿਮਾਂਡ ਤੇ ਆਪਾਂ ਤਿਆਰ ਕੀਤਾ ਸੀਗਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਮਸਟਰਡ ਯੈਲੋ ਦੇ ਉੱਪਰ ਇਹ ਸੂਟ ਰੈਡੀ ਹੋਇਆ ਹੈਗਾ। ਬਲੈਕ ਕਲਰ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ, ਮਿਰਰ ਵਰਕ ਕੀਤਾ ਹੋਇਆ ਹੈ। ਹਾਂਜੀ, ਕ੍ਰੋਸ ਸਟਿਚ ਦਾ ਇਹਦੇ ਤੇ ਆਪਾਂ ਵਰਕ ਕੀਤਾ ਤੇ ਨਾਲ ਸ਼ੀਸ਼ੇ ਲਗਾ ਕੇ ਫਿਨਿਸ਼ਿੰਗ ਦਿੱਤੀ ਹੈਗੀ ਹੈ। ਸੂਟ ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਹੀ ਸੋਹਣਾ ਬਣਿਆ ਹੋਇਆ। ਤੁਸੀਂ ਇਹ ਸੂਟ ਕਿਸੇ ਵੀ ਕਲਰ ਦੇ ਉੱਤੇ ਬਣਵਾ ਸਕਦੇ ਹੋ, ਜਿਵੇਂ ਤੁਸੀਂ ਬਲੈਕ ਦੇ ਉੱਪਰ ਵਾਈਟ ਦੀ ਐਮਬ੍ਰੋਇਡਰੀ ਕਰਵਾ ਸਕਦੇ ਹੈਗੇ ਹੋ, ਵਾਈਟ ਦੇ ਉੱਤੇ ਬਲੈਕ ਦੀ, ਯੈਲੋ ਦੇ ਉੱਪਰ, ਰੈੱਡ ਦੇ ਉੱਪਰ, ਕਿਸੇ ਵੀ ਕਲਰ ਦੇ ਉੱਤੇ ਇਹ ਜਿਹੜੀ ਐਮਬ੍ਰੋਇਡਰੀ ਹੈ ਤੁਸੀਂ ਕਿਸੇ ਵੀ ਕਲਰ ਦੀ ਕਰਵਾ ਸਕਦੇ ਹੋ ਆਪਣੀ ਇੱਛਾ ਨਾਲ। ਜਿਵੇਂ ਇਸ ਕਸਟਮਰ ਦੀ ਚੋਇਸ ਸੀਗੀ ਇਸ ਦੇ ਉੱਪਰ ਬਲੈਕ ਕਲਰ ਦੀ, ਤਾਂ ਆਪਾਂ ਬਲੈਕ ਕਲਰ ਦੀ ਕਰਵਾ ਦਿੱਤੀ ਹੈਗੀ ਆ। ਫੈਬਰਿਕ ਜੋਰਜੱਟ ਦਾ ਰਹਿਣ ਵਾਲਾ ਹੈਗਾ। ਤੁਸੀਂ ਕੋਈ ਵੀ ਫੈਬਰਿਕ ਯੂਜ਼ ਕਰ ਸਕਦੇ ਹੈਗੇ ਹੋ ਆਪਣੀ ਚੋਇਸ ਦੇ ਅਕੋਰਡਿੰਗ, ਕਿਉਂਕਿ ਆਪਾਂ ਤੁਹਾਨੂੰ ਤੁਹਾਡੀ ਪਸੰਦ ਦਾ ਸੂਟ ਕਸਟਮਾਈਜ਼ ਕਰਕੇ ਦਿੰਦੇ ਹਾਂ, ਤੁਹਾਡੀ ਪਸੰਦ ਦਾ ਬਣਾ ਕੇ ਦਿੰਦੇ ਹਾਂ। ਇਹ ਤੁਹਾਨੂੰ ਮੈਂ ਡਿਸਪੈਚ ਕਰਨ ਤੋਂ ਪਹਿਲਾਂ ਦਿਖਾ ਦਈਏ, ਸੋ ਇਸ ਕਰਕੇ ਅਸੀਂ ਤੁਹਾਨੂੰ ਇਹ ਸੂਟ ਦਿਖਾਉਣ ਜਾ ਰਹੇ ਹੈਗੇ ਆ। ਜਿਹੜੇ ਵੀ ਅੱਜ ਦਿਖਾ ਰਹੇ ਆ, ਇਹ ਸਾਰੇ ਸੂਟ ਕਸਟਮਰ ਦੇ ਰੈਡੀ ਹੋਏ ਸੀਗੇ। ਤੁਸੀਂ ਕਲੋਜ਼ਅਪ ਤੋਂ ਦੇਖ ਸਕਦੇ ਹੈਗੇ ਹੋ ਕੰਮ ਦੀ ਫਿਨਿਸ਼ਿੰਗ, ਮਸ਼ੀਨ ਵਰਕ ਕੀਤਾ ਹੋਇਆ, ਮਿਰਰ ਵਰਕ ਕੀਤਾ ਹੋਇਆ ਪ੍ਰੋਪਰ, ਬਹੁਤ ਹੀ ਸੋਹਣੀ ਫਿਨਿਸ਼ਿੰਗ ਆਈ ਹੋਈ ਹੈ। ਤੁਸੀਂ ਕਲੋਜ਼ਅਪ ਤੋਂ ਵੀ ਦੇਖ ਸਕਦੇ ਹੈਗੇ ਹੋ। ਸੋ ਜਿਨ੍ਹਾਂ ਨੇ ਵੀ ਇਹ ਸੂਟ ਦਾ ਆਰਡਰ ਕਰਨਾ ਹੋਏ, ਕਰ ਸਕਦੇ ਹੋ। ਨੈਕਸਟ ਸੂਟ ਜੀ ਆਪਾਂ ਔਰਗੈਂਜ਼ਾ ਦਾ ਰੈਡੀ ਕੀਤਾ। ਬਹੁਤ ਹੀ soft viscose organza, pure organza ਦਾ ਫੈਬਰਿਕ ਰਹਿਣ ਵਾਲਾ ਹੈਗਾ। ਇਹ ਸੂਟ ਸਿੰਪਲ ਸੋਬਰ ਰੈਡੀ ਕਰਨਾ ਸੀਗਾ। ਇਹ ਚੰਡੀਗੜ੍ਹ ਦਾ ਕਸਟਮਰ ਸੀਗਾ, ਉਹਨਾਂ ਦੀ ਡਿਮਾਂਡ ਸੀ ਵੀ ਕੁਛ ਐਕਸਟਰਾ ਹੋਵੇ, ਡਿਫਰੈਂਟ ਹੋਵੇ, ਤਾਂ ਆਪਾਂ ਨੂੰ ਉਹਨਾਂ ਨੂੰ ਔਰਗੈਂਜ਼ਾ ਦੀ ਸ਼ਰਟ ਦੇ ਨਾਲ ਪਿਓਰ ਵਿਸਕੋਸ ਕਰੇਬ ਸਿਲਕ ਦੀ ਜਿਹੜੀ ਹੈਗੀ ਬਾਟਮ ਨਾਲ ਅਟੈਚ ਕਰਕੇ ਦਿੱਤੀ ਸੀ ਮਸਟਰਡ ਯੈਲੋ ਦੀ। ਤਾਂ ਇਹ ਸੂਟ ਬੜਾ ਹੀ ਸੋਹਣਾ ਬਣ ਕੇ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਦੇ ਨੈਕ ਤੇ ਵਰਕ ਕੀਤਾ ਸੀ ਆਪਾਂ, ਸਕੈਲਪਿੰਗ ਟਾਈਪ ਬੂਟੀ ਪਾਈ ਹੈ ਐਂਡ ਨੀਚੇ ਦੇਖ ਸਕਦੇ ਹੋ ਤਿੰਨ ਬੂਟੇ ਹੈ ਘੇਰੇ ਤੇ, ਤੇ ਸਕੈਲਪਿੰਗ ਕੀਤੀ ਹੋਈ ਹੈ ਨੀਚੇ। ਨਾਲ ਇਸ ਦੇ ਜੋ ਬਾਟਮ ਹੈ, ਬਾਟਮ ਤੇ ਵੀ ਸਕੈਲਪਿੰਗ ਕੀਤੀ ਹੋਈ ਹੈ, ਦੇਖ ਸਕਦੇ ਹੋ। ਕਿਉਂਕਿ ਉਹਨਾਂ ਨੂੰ ਸੂਟ ਸਿੰਪਲ ਸੋਬਰ ਚਾਹੀਦਾ ਸੀ, ਇਸ ਕਰਕੇ ਉਹਨਾਂ ਨੇ ਲਾਈਟ weight ਦੇ ਵਿੱਚ ਵਰਕ ਕਰਵਾਇਆ ਹੈਗਾ। ਤਾਂ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਕਸਟਮਾਈਜ਼ ਕਰਵਾ ਸਕਦੇ ਹੋ। ਹੁਣ ਆਪਾਂ ਕਰ ਦਿੱਤਾ ਹੈ ਪੈਕ ਤੇ ਆਪਾਂ ਡਿਸਪੈਚ ਜਲਦੀ ਕਰ ਦੇਵਾਂਗੇ ਉਹਨਾਂ ਦੇ ਸੂਟਸ, ਕਿਉਂਕਿ ਰੈਡੀ ਹੋ ਚੁੱਕੇ ਹੈਗੇ ਆ। ਇਹ ਔਰਗੈਂਜ਼ਾ ਦੇ ਨਾਲ ਪਿਓਰ ਵਿਸਕੋਸ ਕਰੇਬ ਦੀ ਆਪਾਂ ਬਾਟਮ ਇਹਦੇ ਨਾਲ ਐਡ ਕੀਤੀ ਸੀਗੀ। ਨੈਕਸਟ ਆਪਣੇ ਕੋਲ ਇੱਕ ਹੋਰ ਸੂਟ ਪਿਆ, ਉਹ ਵੀ ਦੇਖ ਲਿਓ ਜੀ। ਬਲੈਕ ਕਲਰ ਦਾ ਸੂਟ ਹੈਗਾ।
ਇਸ ਦੇ ਉੱਪਰ ਮੈਜੈਂਟਾ ਪਿੰਕ ਕਲਰ ਦੇ ਵਿੱਚ ਤੇ ਪਲੱਸ
ਤਿੱਲੇ ਦਾ ਵਰਕ ਕੀਤਾ, ਜਰੀ ਵਰਕ ਕੀਤਾ ਹੋਇਆ। ਬਲੈਕ ਕਲਰ ਦਾ ਸੂਟ ਹੈ, ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਇਹ ਵੀ ਥੋੜਾ ਗ੍ਰੇਸ ਕੈਮਰੇ ਦੇ ਵਿੱਚ ਘੱਟ ਆ ਰਹੀ ਹੈ, ਬਟ ਇਹ ਬਹੁਤ ਹੀ ਵਧੀਆ ਬਲੈਕ ਕਲਰ ਹੈਗਾ, ਪੂਰਾ ਸ਼ਾਈਨ ਕਰਦਾ ਬਲੈਕ ਕਲਰ ਹੈ। ਪਿਓਰ ਕਾਟਨ ਦਾ ਫੈਬਰਿਕ ਇਸ ਵਿੱਚ ਆਪਾਂ ਯੂਜ਼ ਕੀਤਾ ਹੋ ਗਿਆ, ਬਹੁਤ ਹੀ ਸੋਹਣਾ ਆਰਕੀਟੈਕਟਸ ਦਾ। ਤਾਂ ਵਰਕ ਦੇਖੋ ਤੁਸੀਂ, ਬਹੁਤ ਹੀ ਸੋਹਣਾ। ਨੈਕਸਟ ਹੈਗਾ ਦੇਖੋ, ਇਹ ਵੀ ਆਪਾਂ ਸ਼ਿਫੂਨ ਦੇ ਉੱਪਰ ਰੈਡੀ ਕੀਤਾ ਸੂਟ ਸੀਗਾ, ਚਿੜੀ ਵਾਲਾ ਡਿਜ਼ਾਈਨ ਜੋ ਕਿ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਚੱਲ ਰਿਹਾ ਹੈਗਾ। ਤਾਂ ਇਹ ਵੀ ਕਸਟਮਰ ਦੀ ਡਿਮਾਂਡ ਤੇ ਆਪਾਂ ਉਹਨਾਂ ਨੂੰ ਇਹ ਵਾਲਾ ਡਿਜ਼ਾਈਨ ਰੈਡੀ ਕਰਕੇ ਦਿੱਤਾ ਸੀਗਾ। ਕੰਮ ਦੀ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਹੀ ਸੋਹਣੇ ਕਲਰ ਸ਼ੇਡ ਆਪਾਂ ਇਸ ਵਿੱਚ ਐਡ ਕੀਤੇ ਨੇ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਸੀਗਾ। ਤੁਸੀਂ ਦੇਖ ਸਕਦੇ ਹੈਗੇ, ਨੀਚੇ ਜਰੀ ਵਰਕ ਕਰਕੇ, ਉੱਪਰ ਆਪਾਂ ਸਾਰਾ ਥ੍ਰੈਡ ਵਰਕ ਕਰਕੇ ਵਿੱਚ ਵਿੱਚ ਜਰੀ, ਮਤਲਬ ਤਿੱਲੇ ਦਾ ਕੰਮ ਕੀਤਾ ਹੈਗਾ, ਸ਼ੇਡਿੰਗ ਦਿੱਤੀ ਹੈਗੀ ਆ। ਇਹ ਸ਼ਿਫੂਨ ਦਾ ਫੈਬਰਿਕ ਸੀਗਾ ਜੀ। ਹਾਂਜੀ, ਸ਼ਿਫੂਨ ਕਰਸ਼ ਹੈ, ਜੋ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਿਹਾ ਫੈਬਰਿਕ ਹੈ। ਤੁਸੀਂ ਵੀ ਸ਼ਿਫੂਨ ਫੈਬਰਿਕ ਦੇ ਉੱਤੇ ਕੋਈ ਵੀ ਵਰਕ ਕਰਾਉਣਾ ਹੋਵੇ, ਕਰਵਾ ਸਕਦੇ ਹੈਗੇ ਹੋ। ਆਪਣੇ ਕੋਲ ਸਾਰੇ ਕਲਰ ਅਵੇਲੇਬਲ ਨੇ ਐਂਡ ਡਿਜ਼ਾਈਨ ਵੀ ਤੁਸੀਂ ਕੋਈ ਵੀ ਰੈਡੀ ਕਰਵਾ ਸਕਦੇ ਹੋ ਆਪਣੀ ਮਰਜ਼ੀ ਨਾਲ। ਤੁਸੀਂ ਸਾਨੂੰ WhatsApp ਕਰਕੇ ਸਾਡੇ ਹੋਰ ਡਿਜ਼ਾਈਨਿੰਗ ਦੇਖ ਸਕਦੇ ਹੋ। ਅਗਰ ਸੂਟ ਤੁਸੀਂ ਰੈਡੀ ਕਰਵਾਉਣਾ ਹੈਗਾ, ਆਪਾਂ ਬਹੁਤ ਹੀ ਘੱਟ ਰੇਟਾਂ ਤੇ ਤੁਹਾਨੂੰ ਸੂਟ ਰੈਡੀ ਕਰਕੇ ਦੇਵਾਂਗੇ। ਫੈਬਰਿਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ ਤੁਸੀਂ, ਫੈਬਰਿਕ ਕਲੋਜ਼ਅਪ ਤੋਂ ਦੇਖ ਰਹੇ ਹੋਵੋਗੇ। ਤਾਂ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ। ਇਹ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਦੇ ਉੱਤੇ ਕਸਟਮਾਈਜ਼ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਪਵਾ ਸਕਦੇ ਹੈਗੇ ਹੋ। ਮਤਲਬ ਜਿਵੇਂ ਬੂਟਿਆ ਹੈਗਾ, ਇਹ ਸਾਰਾ ਤੁਸੀਂ ਕਿਤੇ ਹੋਰ ਪਾਉਣਾ ਹੋਵੇ ਪਵਾ ਸਕਦੇ ਹੋ, ਉੱਪਰ ਨੈਕ ਤੇ, ਗਲੇ ਤੇ, ਮਤਲਬ ਸੋਰੀ, ਬਾਜੂ ਦੇ ਉੱਪਰ ਕਿਤੇ ਵੀ ਤੁਸੀਂ ਇਹ ਐਡ ਕਰਵਾ ਸਕਦੇ ਹੋ। ਕੰਮ ਦੀ ਫਿਨਿਸ਼ਿੰਗ ਕਲੋਜ਼ਅਪ ਤੋਂ ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਸੋਹਣਾ ਵਰਕ ਹੋਇਆ ਜੀ। ਬਹੁਤ ਹੀ ਪਿਆਰਾ ਕਲਰ ਲੱਗ ਰਿਹਾ ਸੀਗਾ ਇਹ ਜਦੋਂ ਬਣ ਕੇ ਰੈਡੀ ਹੋਇਆ ਸੀਗਾ, ਤਾਂ ਬਹੁਤ ਸੋਹਣਾ ਰੈਡੀ ਹੋਇਆ ਸੀਗਾ। ਨੈਕਸਟ ਆਪਾਂ ਇੱਕ ਹੋਰ ਸੂਟ ਰੈਡੀ ਕੀਤਾ ਸੀ ਮਦਰ ਡਾਟਰ ਦਾ। ਦੇਖੋ ਜੀ, ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਇਹ ਵੀ। ਇਹ ਸ਼ਿਮਰ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ, ਫੁਲਕਾਰੀ ਟਾਈਪ ਦਾ, ਬਹੁਤ ਹੀ ਸੋਹਣਾ। ਰੈੱਡ ਤਾਂ ਨਾਰਮਲ ਆਪਾਂ ਫੁਲਕਾਰੀ ਦੇ ਰੈਡੀ ਕਰਵਾਉਂਦੇ ਹਾਂ, ਬਟ ਇਹ ਡਿਫਰੈਂਟ ਜਿਹੇ ਕਲਰ ਦੇ ਉੱਤੇ ਆਪਾਂ ਇੱਕ ਰੈਡੀ ਕੀਤਾ ਸੂਟ। ਇਹ ਵੀ ਬਹੁਤ ਹੀ ਪਿਆਰਾ ਬਣਿਆ ਸੀਗਾ, ਕਲਰ ਸ਼ੇਡ ਬਹੁਤ ਪਿਆਰੇ ਸੀਗੇ। ਤੁਸੀਂ ਇਹ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੈਗੇ ਹੋ, ਖਾਦੀ ਦੇ ਉੱਪਰ ਕਰਵਾ ਸਕਦੇ ਹੈਗੇ ਹੋ, ਕਰੇਪ ਦੇ ਉੱਤੇ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ, ਕਾਟਨ ਤੇ ਕਰਵਾ ਸਕਦੇ ਹੈਗੇ ਹੋ, ਕਿਸੇ ਵੀ ਫੈਬਰਿਕ ਤੇ। ਇਹ ਆਪਾਂ ਦੋ ਸੂਟ ਸੇਮ ਰੈਡੀ ਕੀਤੇ ਸੀ ਮਦਰ ਡਾਟਰ ਦੇ। ਤਾਂ ਕਲਰ ਦੇਖੋ ਕਿੰਨੇ ਪਿਆਰੇ ਉਹਨਾਂ ਨੇ ਵਿੱਚ ਐਡ ਕਰਵਾਏ ਨੇ। ਤੁਸੀਂ ਆਪਣੀ ਮਰਜ਼ੀ ਦੇ ਅਕੋਰਡਿੰਗ ਕੋਈ ਵੀ ਕਲਰ ਪਵਾ ਸਕਦੇ ਹੋ। ਲਾਈਕ ਤੁਸੀਂ ਇੱਕ ਕਲਰ ਪਵਾਉਣਾ ਹੋਵੇ, ਉਹੀ ਪਵਾ ਸਕਦੇ ਹੋ, ਜਾਂ ਇਸ ਤੋਂ ਜ਼ਿਆਦਾ ਕਲਰ ਪਵਾਉਣੇ ਹੋਣ, ਜਿਵੇਂ ਆਪਾਂ ਤਿੰਨ ਕਲਰਸ ਪਾਏ ਆ, ਤੁਸੀਂ ਇਸ ਤੋਂ ਜ਼ਿਆਦਾ ਵੀ ਪਵਾ ਸਕਦੇ ਹੋ, ਤੁਹਾਡੀ ਇੱਛਾ ਹੈਗੀ ਹੈ। ਇਹ ਸੂਟ ਵੀ ਬਹੁਤ ਸੋਹਣੇ ਬਣਦੇ ਨੇ। ਨਾਲ ਦੁਪੱਟੇ ਅੱਛੇ ਟਾਈ ਅਪ ਕਰਕੇ, ਦੁਪੱਟਿਆਂ ਨੂੰ ਲੇਸਿਸ ਲਗਾ ਕੇ ਐਂਡ ਸੂਟ ਦੀ ਵਧੀਆ ਸਟਿਚਿੰਗ ਕਰਕੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਬਣ ਕੇ ਰੈਡੀ ਹੁੰਦੇ ਨੇ। ਸੋ ਮੇਰੀਆਂ ਜਿਹੜੀਆਂ ਵੀ ਭੈਣਾਂ ਨੇ ਬੁਟੀਕ ਦੇ ਸੂਟ ਰੈਡੀ ਕਰਵਾਉਣੇ ਹੋਣ, ਮਸ਼ੀਨ ਵਰਕ ਕਰਵਾਉਣੇ ਹੋਣ, ਜਿਵੇਂ ਹੁਣ ਸਰਦੀਆਂ ਵਿੱਚ ਤੁਸੀਂ ਸਰਦੀ ਵਾਲੇ ਸਪਨ ਦੇ ਫੈਬਰਿਕ ਦੇ ਉੱਤੇ ਥੋੜ੍ਹਾ ਬਹੁਤ ਵਰਕ ਕਰਵਾਉਣਾ ਹੋਵੇ, ਘੇਰੇ 'ਤੇ ਕਰਵਾਉਣਾ ਹੋਵੇ, ਨੈਕ 'ਤੇ ਕਰਵਾਉਣਾ ਹੋਵੇ, ਬੈਕ ਵਰਕ ਕਰਵਾਉਣਾ ਹੋਵੇ, ਕਰਵਾ ਸਕਦੇ ਹੋ। ਇਹ ਦੇਖੋ, ਇਹ ਸਲੀਵਸ 'ਤੇ ਵਰਕ ਹੈ। ਇਹ ਜਿਹੜਾ ਸੂਟ ਸੀਗਾ, ਇਸ 'ਤੇ ਆਪਾਂ ਬਾਟਮ 'ਤੇ ਵੀ ਵਰਕ ਕੀਤਾ ਸੀਗਾ ਅਤੇ ਸਲੀਵਸ 'ਤੇ ਵੀ ਕੀਤਾ ਸੀਗਾ। ਮੈਂ ਪਹਿਲਾਂ ਜਿਹੜੀ ਵੀਡੀਓ ਪਾਈ ਆ, ਉਹ ਥੋੜ੍ਹੀ ਦੂਰ ਤੋਂ ਬਣੀ ਹੈ, ਇੰਨਾ ਕਲੋਜ਼ਅਪ ਨਹੀਂ ਹੈਗਾ, ਤਾਂ ਤੁਸੀਂ ਇਹ ਕਲੋਜ਼ਅਪ ਤੋਂ ਦੇਖ ਸਕਦੇ ਹੈਗੇ ਹੋ, ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੈਗੇ ਹੋ। ਇਹ ਆਪਾਂ ਬਾਜੂ 'ਤੇ ਵੀ ਹੈ ਅਤੇ ਪੌਂਚਿਆਂ 'ਤੇ ਵੀ ਬਣਾਇਆ ਹੈਗਾ। ਤਾਂ ਇਹ ਸੂਟ ਬਹੁਤ ਹੀ ਸੋਹਣਾ ਬਣ ਕੇ ਰੈਡੀ ਹੋਇਆ ਸੀਗਾ ਜੀ। ਇਸ ਸੂਟ ਨੂੰ ਦੇਖ ਕੇ ਹੋਰ ਵੀ ਕਾਫੀ ਆਰਡਰਸ ਆਪਾਂ ਨੂੰ ਆਏ ਹੈਗੇ ਆ। ਜਲਦੀ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਅਗਰ ਸੂਟ ਬਣੇ ਤਾਂ। ਕਈ ਵਾਰ ਟਾਈਮ ਨਹੀਂ ਹੁੰਦਾ ਵੀਡੀਓ ਬਣਾਉਣ ਦਾ, ਕਿਉਂਕਿ ਕਸਟਮਰ ਨੂੰ ਥੋੜ੍ਹੀ ਜਲਦੀ ਹੁੰਦੀ ਹੈ, ਉਹ ਨਾਲ ਦੀ ਨਾਲ ਆਪਣਾ ਜਿਹੜਾ ਸੂਟ ਹੈ ਉਹ ਲੈ ਜਾਂਦੇ ਹੈਗੇ ਆ ਜਦੋਂ ਬਣ ਕੇ ਰੈਡੀ ਹੋ ਜਾਂਦਾ। ਤਾਂ ਥੋੜ੍ਹੇ ਅਸੀਂ ਵੀ ਬਿਜ਼ੀ ਹੁੰਦੇ ਹਾਂ। ਅਗਰ ਟਾਈਮ ਮਿਲਿਆ ਤਾਂ ਤੁਹਾਨੂੰ ਇਹਦੇ ਨਾਲ ਇੱਕ ਹੋਰ ਸੂਟ ਆਪਾਂ ਰੈਡੀ ਕੀਤੇ, ਉਹ ਵੀ ਤੁਹਾਨੂੰ ਦਿਖਾਵਾਂਗੇ ਜ਼ਰੂਰ ਨੈਕਸਟ ਵੀਡੀਓ ਦੇ ਵਿੱਚ। ਸੋ ਡੇਲੀ ਦੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ ਹੋਇਆ, ਐਂਡ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ, ਦਿਲੋਂ ਧੰਨਵਾਦ ਹੈਗਾ। ਆਪਾਂ handwork ਵੀ ਕਰਦੇ ਹੈਗੇ ਆ, ਆਰੀ ਵਰਕ ਵੀ ਕਰਦੇ ਆ, ਹਰ ਤਰ੍ਹਾਂ ਦਾ ਵਰਕ ਆਪਾਂ ਤੁਹਾਨੂੰ ਕਰਕੇ ਦੇਵਾਂਗੇ। ਸਟਿਚਿੰਗ ਵੀ ਅਵੇਲੇਬਲ ਆ। ਤੁਸੀਂ ਕਿਸੇ ਵੀ ਤਰ੍ਹਾਂ ਦਾ ਸੂਟ, ਕੋਈ ਵੀ ਡਿਜ਼ਾਈਨ ਕਿਤੋਂ ਵੀ ਲਿਆ ਕੇ ਤੁਸੀਂ ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੈਗੇ ਹੋ। ਅਸੀਂ ਤਿਆਰ ਕਰਾਂਗੇ ਤੁਹਾਡੀ ਪਸੰਦ, ਹਾਂਜੀ, ਹਰ ਤਰ੍ਹਾਂ ਦਾ। ਅਗਰ ਕਿਸੇ ਗਰਲਸ ਨੇ ਰੀਸੇਲਿੰਗ ਦਾ ਵਰਕ ਕਰਨਾ ਹੋਵੇ, ਘਰ ਬੈਠ ਕੇ ਕੰਮ ਕਰਨਾ ਹੋਵੇ, ਉਹ ਵੀ ਔਨਲਾਈਨ ਬੁਟੀਕ ਸਟਾਰਟ ਕਰਨਾ ਚਾਹੁੰਦੇ ਨੇ, ਤਾਂ ਉਹ ਵੀ ਸਾਡੇ ਨਾਲ ਜੁੜ ਕੇ ਜ਼ੀਰੋ ਇਨਵੈਸਟਮੈਂਟ 'ਤੇ ਘਰ ਬੈਠੇ ਔਨਲਾਈਨ ਵਰਕ ਕਰ ਸਕਦੇ ਹੈਗੇ ਨੇ। ਜਿਨ੍ਹਾਂ ਨੇ ਵੀ ਕਰਨਾ, ਨੰਬਰ ਸਕਰੀਨ 'ਤੇ ਮੈਂਸ਼ਨ ਹੈਗਾ, ਉਹ ਵੀ ਘਰ ਬੈਠ ਕੇ ਮੇਰੀਆਂ ਭੈਣਾਂ ਔਨਲਾਈਨ ਬਿਨਾਂ ਪੈਸੇ ਲਗਾਏ ਆਪਣਾ ਕੰਮ ਸ਼ੁਰੂ ਕਰ ਸਕਦੀਆਂ ਹੈਗੀਆਂ। ਅਸੀਂ ਉਹਨਾਂ ਦਾ ਪੂਰਾ ਸਾਥ ਦੇਵਾਂਗੇ ਅਗਰ ਉਹ ਕੰਮ ਕਰਨਾ ਚਾਹੁੰਦੀਆਂ ਤਾਂ। ਸੋ ਨੈਕਸਟ ਮੈਂ ਤੁਹਾਨੂੰ ਦਿਖਾਉਂਦੀ ਹਾਂ ਵੀ ਆਪਾਂ ਡਿਸਪੈਚ ਕਰਾਂਗੇ, ਸੂਟ ਰੈਡੀ ਨੇ। ਸੋ ਜਲਦੀ ਹੀ ਇਹ ਆਪਾਂ ਜਿਹੜੇ ਸੂਟ ਆ ਕਸਟਮਰ ਦੇ ਕੱਢ ਦੇਵਾਂਗੇ, ਡਿਸਪੈਚ ਕਰ ਦੇਵਾਂਗੇ ਅੱਜ। ਸੋ ਜਿਹੜੇ ਆਪਣੀ ਡੇਲੀ ਵੀਡੀਓਜ਼ ਹੁੰਦੀਆਂ ਨੇ ਅੱਗੇ,
ਉਹ ਹਰ ਤਰ੍ਹਾਂ ਦੇ ਸੂਟ ਜਿਹੜੇ ਤੁਸੀਂ ਦੇਖਦੇ ਹੋਵੋਗੇ ਅਵੇਲੇਬਲ ਹੈ ਆਪਣੇ ਕੋਲ, ਉਹ ਵੀ ਮਿਲ ਜਾਣਗੇ। ਅਗਰ ਤੁਸੀਂ ਰੈਡੀ ਕਰਵਾਉਣੇ, ਉਹ ਵੀ ਮਿਲ ਜਾਣਗੇ। ਰੈਡੀਮੇਡ ਸੂਟ ਵੀ ਆਪਣੇ ਕੋਲ ਅਵੇਲੇਬਲ ਹੁੰਦੇ ਨੇ। ਹਰ ਤਰ੍ਹਾਂ ਦੇ ਸੂਟ ਆਪਣੇ ਕੋਲ ਤੁਹਾਨੂੰ ਮਿਲ ਜਾਣਗੇ। ਰੈਡੀਮੇਡ ਕਲੈਕਸ਼ਨ ਵੀ ਹੈਗੀ ਹੈ, ਹੈਂਡਬੈਗਸ ਕਲੈਕਸ਼ਨ ਵੀ ਹੈਗੀ ਹੈ। ਹਰ ਤਰ੍ਹਾਂ ਦੀ ਕਲੈਕਸ਼ਨ ਤੁਹਾਨੂੰ ਸਾਡੇ ਕੋਲੋਂ ਮਿਲ ਜੇਗੀ। ਨੈਕਸਟ ਸੂਟ ਇੱਕ ਹੋਰ ਹੈਗਾ, ਉਹ ਵੀ ਰੈਡੀ ਕੀਤਾ ਸੀ ਬਹੁਤ ਸੋਹਣਾ ਕਾਟਨ ਦੇ ਉੱਤੇ। ਇਹ ਵੀ ਇੱਕ ਮਾਡਲ ਦੀ ਪਿਕ ਤੇ ਆਪਾਂ ਰੈਡੀ ਕੀਤਾ ਹੈਗਾ। ਇਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਬਣ ਕੇ ਰੈਡੀ ਹੋਇਆ ਸੀ। ਬਹੁਤ ਹੀ ਪਿਆਰਾ ਕਲਰ ਐਂਡ ਦੇਖੋ ਕਿੰਨੀ ਸੋਹਣੀ ਫਿਨਿਸ਼ਿੰਗ ਹੈ। ਬਹੁਤ ਬਰੀਕੀ ਨਾਲ ਕੰਮ ਆਪਾਂ ਕੀਤਾ ਹੈਗਾ। ਇਹ ਹੱਥ ਨਾਲ ਕੀਤਾ ਗਿਆ ਕੰਮ ਹੈ, ਮਸ਼ੀਨ ਦੇ ਉੱਤੇ, ਕੰਪਿਊਟਰ ਮਸ਼ੀਨ ਨਹੀਂ ਹੈਗੀ, ਇਹ ਹੱਥ ਵਾਲੀ ਮਸ਼ੀਨ ਨਾਲ ਕੀਤਾ ਹੋਇਆ ਕੰਮ ਹੈਗਾ। ਬਹੁਤ ਹੀ ਜ਼ਿਆਦਾ ਬਰੀਕੀ ਨਾਲ ਆਪਾਂ ਇਹ ਵਰਕ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਘੇਰਾ ਹੈਗਾ, ਇਹ ਘੇਰਾ ਹੈਗਾ। ਘੇਰੇ ਤੇ ਪੂਰੀ ਆਪਾਂ ਪੈਨਲਸ ਪਾਏ ਹੋਏ ਨੇ। ਸੈਂਟਰ ਦੇ ਵਿੱਚ ਦੋ ਦੋ ਪੈਨਲਸ ਜਾ ਰਹੇ ਨੇ। ਨੈਕ ਵੀ ਬਣਿਆ ਹੋਇਆ ਪ੍ਰੋਪਰ। ਇਹ ਇੱਕ ਸੈਲੀਬ੍ਰਿਟੀ ਸੂਟ ਹੈ ਜੀ, ਉਸਦੀ ਉਹ ਆਪਾਂ ਸੇਮ ਬਣਾਇਆ ਹੈਗਾ। ਕਸਟਮਰ ਨੇ ਮਾਡਲ ਦੀ ਪਿਕ ਭੇਜੀ ਸੀ ਜੀ, ਕਹਿੰਦੇ ਸੇਮ ਐਵੇਂ ਦਾ ਸੂਟ ਬਣਾ ਕੇ ਦਿਓ ਸਾਨੂੰ, ਪਰ ਵਧੀਆ ਹੋਵੇ, ਤਾਂ ਆਪਾਂ ਸੇਮ ਬਣਾਇਆ ਹੈਗਾ। ਥੋੜ੍ਹਾ 19-21 ਦਾ ਫਰਕ ਮੈਂ ਉਹਨਾਂ ਨੂੰ ਬੋਲਿਆ ਸੀ ਵੀ ਰਹਿ ਜਾਂਦਾ ਕਲਰ ਦੇ ਵਿੱਚ, ਸੂਟ ਦੇ ਕਲਰ ਵਿੱਚ ਅਤੇ ਡਿਜ਼ਾਇਨ ਦੇ ਵਿੱਚ। ਉਹ ਕਹਿੰਦੇ ਕੋਈ ਗੱਲ ਨਹੀਂ, ਬਸ ਸਾਨੂੰ ਸੇਮ ਜਿਹਾ ਹੋਵੇ। ਤਾਂ ਇਹ ਦੇਖੋ, ਆ ਬੈਕ 'ਤੇ ਕੀਤਾ ਹੈਗਾ, ਬੈਕ 'ਤੇ ਮੋਢਿਆਂ 'ਤੇ ਆਊਗਾ ਅਤੇ ਸਾਈਡ 'ਤੇ ਦੋ ਪੈਨਲਸ ਵੀ ਹੈਗੇ ਆ। ਦੇਖੋ, ਇਹ ਬੈਕ 'ਤੇ ਵੀ ਹੈ, ਫਰੰਟ ਵੀ ਦੇਖੋ ਕਿੰਨਾ ਹੈਵੀ ਹੈ ਅਤੇ ਬੈਕ 'ਤੇ ਵੀ ਆ ਗਿਆ। ਨੀਚੇ ਦੇਖੋ, ਇਹਦੇ ਵੀ ਘੇਰ, ਮਤਲਬ ਪਿਛਲੇ ਘੇਰੇ ਦੇ ਉੱਤੇ ਵੀ ਵੇਲ ਹੈ ਅਤੇ ਪੈਨਲਸ ਵੀ ਹੈ ਅਤੇ ਪਿੱਛੇ ਬੈਕ ਸਾਈਡ 'ਤੇ ਵੀ ਵਰਕ ਆਏਗਾ। ਬਹੁਤ ਹੀ ਸੋਹਣਾ ਇਹ ਸੂਟ ਬਣਿਆ ਸੀਗਾ ਜੀ, ਬਹੁਤ ਹੀ ਪਿਆਰਾ ਲੱਗ ਰਿਹਾ ਸੀਗਾ, ਕਿਉਂਕਿ ਵਰਕ ਬਹੁਤ ਬਰੀਕੀ ਨਾਲ ਬਹੁਤ ਸੋਹਣਾ ਹੋਇਆ ਸੀਗਾ। ਇਹ ਦੇਖੋ, ਇਸ ਦੀਆਂ ਬਾਜੂ ਦੇ ਉੱਤੇ ਵੀ ਵਰਕ ਹੈਗਾ ਬਹੁਤ ਸੋਹਣਾ। ਬਾਜੂ ਦੇ ਉੱਤੇ ਵਰਕ ਵੀ ਕੀਤਾ ਹੈ, ਦੋਨੋਂ ਬਾਜੂ ਤੇ ਵਰਕ ਆਏਗਾ। ਨੈਕਸਟ ਆਪਾਂ ਇਸ ਦੇ ਪੌਂਚਿਆਂ ਤੇ ਵੀ ਵਰਕ ਕਰਵਾਇਆ ਸੀਗਾ ਜੀ, ਤੁਸੀਂ ਦੇਖ ਸਕਦੇ ਹੋ। ਇਹ ਪੌਂਚਿਆਂ ਤੇ ਆਏਗਾ। ਤੁਸੀਂ ਪਲਾਜ਼ੋ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਆਪਣੇ ਤਰੀਕੇ ਨਾਲ ਜਿਹੜਾ ਕਸਟਮਰ ਹੈ ਇਸ ਨੂੰ ਬਣਾ ਸਕਦਾ ਹੈਗਾ। ਪਰ ਆਪਾਂ ਉਹਨਾਂ ਨੂੰ ਬਾਟਮ ਦੇ ਉੱਤੇ ਵਰਕ ਵੀ ਰੈਡੀ ਕਰਕੇ ਦਿੱਤਾ ਹੈਗਾ। ਇਸ ਦੇ ਨਾਲ ਆਪਾਂ ਦੁਪੱਟਾ ਵੀ ਰੈਡੀ ਕੀਤਾ ਸੀਗਾ ਜੀ, ਪਿਓਰ ਮਸਲੀਨ ਦਾ ਦੁਪੱਟਾ, ਬਹੁਤ ਹੀ ਵਧੀਆ ਟੈਬੀ ਮਸਲੀਨ ਸੀਗੀ ਇਹ, ਬਹੁਤ ਹੀ ਵਧੀਆ। ਆਪਾਂ ਟਾਈ ਐਂਡ ਡਾਈ ਕਰਕੇ ਦਿੱਤਾ ਹੈਗਾ। ਇਸ ਦੁਪੱਟੇ ਨੂੰ ਆਪਾਂ ਲੇਸ ਵਗੈਰਾ ਵੀ ਲਗਾਈ ਸੀ। ਲੇਸ ਲਗਾ ਕੇ ਫਿਨਿਸ਼ ਕਰਕੇ ਸੂਟ ਭੇਜਾਂਗੇ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਸੀਗਾ ਇਹ ਵਾਲਾ। ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਵਿਦ ਦੁਪੱਟਾ ਜਾਂ ਵਿਦਆਊਟ ਦੁਪੱਟਾ ਰੈਡੀ ਕਰਵਾ ਸਕਦੇ ਹੋ। ਆਪਾਂ ਬਹੁਤ ਹੀ ਵਧੀਆ ਫੈਬਰਿਕ ਯੂਜ਼ ਕਰਕੇ ਬਹੁਤ ਹੀ ਵਧੀਆ ਦੁਪੱਟਾ ਨਾਲ ਉਹਨਾਂ ਨੂੰ ਐਡ ਕਰਕੇ ਦਿੱਤਾ ਹੈਗਾ। ਸੋ ਇਹ ਵੀ ਸੂਟ ਆਪਾਂ ਜਲਦੀ ਹੀ ਅੱਜ ਡਿਸਪੈਚ ਕਰ ਦੇਵਾਂਗੇ।
ਤਿਆਰੀ ਕਰ ਰਹੀ ਹਾਂ ਪੈਕਿੰਗ ਦੀ। ਸੋ ਇਹ ਵੀ ਆਪਾਂ ਜਲਦੀ ਤੋਂ ਜਲਦੀ ਉਹਨਾਂ ਨੂੰ ਪੈਕ ਕਰਕੇ ਭੇਜ ਦੇਵਾਂਗੇ ਕਸਟਮਰ ਦੇ ਐਡਰੈਸ ਦੇ ਉੱਪਰ। ਸੋ ਤੁਸੀਂ ਵੀ ਘਰ ਬੈਠੇ ਆਰਡਰ ਕਰ ਸਕਦੇ ਹੈਗੇ ਹੋ। ਅਗਰ ਤੁਸੀਂ ਵੀ ਸਾਡੇ ਨਾਲ ਕੰਮ ਕਰਨਾ ਚਾਹੁੰਦੇ ਹੋ, ਸ਼ੋਪਿੰਗ ਕਰਨਾ ਚਾਹੁੰਦੇ ਹੋ, ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਐਂਡ ਸ਼ੇਅਰ ਵੀ ਕਰ ਦਿਓ। ਐਂਡ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਹੋਇਆ, ਸ਼ੇਅਰਿੰਗ ਕਰਦੇ ਹੈਗੇ ਆ, ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਹੈਗਾ ਜੀ, ਦਿਲੋਂ ਧੰਨਵਾਦ ਹੈਗਾ ਵੀ ਜੋ ਤੁਸੀਂ ਮੈਨੂੰ ਇੰਨਾ ਪਿਆਰ ਦਿੰਦੇ ਹੋ, ਮੇਰੇ 'ਤੇ ਇੰਨਾ ਟਰਸਟ ਕਰਦੇ ਹੈਗੇ ਹੋ ਸਾਰੇ ਜਾਣੇ। ਸੋ ਸੂਟਸ ਦੀ ਜਿਹੜੀ ਬੁਕਿੰਗ ਹੁੰਦੀ ਹੈ ਜੀ, ਹਾਫ ਪੇਮੈਂਟ ਐਡਵਾਂਸ ਦੇ ਵਿੱਚ ਹੁੰਦੀ ਹੈ। ਜਿਹੜਾ ਸੂਟ ਤੁਸੀਂ ਰੈਡੀ ਕਰਵਾਉਣਾ, ਉਹਦੀ ਹਾਫ ਪੇਮੈਂਟ ਪਹਿਲਾਂ ਕਰਨੀ ਪੈਂਦੀ ਹੈ। ਜਦ ਸੂਟ ਰੈਡੀ ਹੋ ਜਾਏਗਾ, ਅਸੀਂ ਤੁਹਾਨੂੰ ਪਿਕ ਸ਼ੇਅਰ ਕਰ ਦਾਂਗੇ। ਉਸ ਤੋਂ ਬਾਅਦ ਤੁਸੀਂ ਸਾਨੂੰ ਫੁੱਲ ਪੇਮੈਂਟ ਕਰਕੇ ਸੂਟ ਤੁਹਾਡੇ ਤੱਕ ਪਹੁੰਚਾ ਦਿੱਤਾ ਜਾਵੇਗਾ। ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਆਲ ਓਵਰ ਇੰਡੀਆ ਦੇ ਵਿੱਚ ਸ਼ਿਪਿੰਗ ਅਵੇਲੇਬਲ ਹੈ। ਇੰਟਰਨੈਸ਼ਨਲ ਕੋਰੀਅਰ ਵੀ ਅਵੇਲੇਬਲ ਹੈ। ਬਾਹਰ ਬੈਠੀਆਂ ਭੈਣਾਂ ਵੀ ਆਪਣੇ ਸੂਟ ਮੇਰੇ ਤੋਂ ਤਿਆਰ ਕਰਵਾ ਸਕਦੀਆਂ ਨੇ। ਅਸੀਂ ਉਹਨਾਂ ਦੇ ਦੇਸ਼, ਮਤਲਬ ਉਹਨਾਂ ਦੀ ਕੰਟਰੀ ਭੇਜ ਦੇਵਾਂਗੇ ਜੀ। So thank you so much video ਦੇਖਣ ਲਈ। ਸੂਟ ਨਿਕਲ ਜਾਣਗੇ ਅੱਜ। Thank you.